ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਨੇ ਅੱਗੇ ਚੱਲ ਰਹੇ ਨੇ। 6ਵੇਂ ਰਾਉਂਡ ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਅੱਗੇ ਚੱਲ ਗਏ ਨੇ ਤੇ ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਪਿੱਛੇ ਰਹਿ ਚੁੱਕੀਆਂ ਨੇ। ਅਕਾਲੀ ਦਲ ਦੂਸਰੇ ਨੰਬਰ ਤੇ ਹੈ ਤੇ ਪਹਿਲੇ ਨੰਬਰ ਤੇ ਹਰਮੀਤ ਸੰਧੂ ਨੇ। ਤਾਂ ਤੁਸੀਂ ਤਸਵੀਰ ਵੇਖ ਸਕਦੇ ਹੈਗੇ ਹੋ, ਇਹ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਹਰਮੀਤ ਸੰਧੂ ਨੇ ਅੱਗੇ ਨਿਕਲੇ। ਪਹਿਲੇ ਤਿੰਨ ਰਾਉਂਡ ਦੇ ਵਿੱਚ, ਪਹਿਲੇ ਤਿੰਨ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਅਕਾਲੀ ਦਲ ਨੇ ਜਿਹੜੀ ਹੈ ਬੁਰੀ ਤਰ੍ਹਾਂ ਪਿੱਛੇ ਕੀਤਾ ਹੋਇਆ ਸੀਗਾ। 1500 ਦੀ ਲੀਡ, 1400 ਦੀ ਲੀਡ। ਉਸ ਤੋਂ ਬਾਅਦ ਚੌਥੇ ਰਾਉਂਡ ਦੇ ਵਿੱਚ ਆ ਕੇ ਅਕਾਲੀ ਦਲ ਦੀ ਲੀਡ ਜਿਹੜੀ ਹੈ ਉਹ ਨੀਚੇ ਰਹਿ ਗਈ, ਅਕਾਲੀ ਦਲ ਨੀਚੇ ਰਹਿ ਗਿਆ। ਅਕਾਲੀ ਦਲ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ। ਹਰਮੀਤ ਸੰਧੂ ਜਿਹੜੇ ਨੇ 6ਵੇਂ ਰਾਉਂਡ ਦੇ ਵਿੱਚ 892 ਵੋਟਾਂ ਦੇ ਨਾਲ ਅੱਗੇ ਨੇ, ਜਿਨ੍ਹਾਂ ਨੂੰ 14,586 ਵੋਟ ਪਏ ਨੇ ਤੇ ਸੁਖਵਿੰਦਰ ਕੌਰ 13,694 ਵੋਟ ਪਏ ਨੇ, 892 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਤੇ ਕਰਨਵੀਰ ਸਿੰਘ ਜਿਹੜੇ ਨੇ ਕਾਂਗਰਸ ਤੋਂ ਉਹ 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ, 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ, 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ, 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਉਧਰ ਹੀ ਮਨਦੀਪ ਸਿੰਘ ਖਾਲਸਾ ਨੂੰ ਤਕਰੀਬਨ 6000 ਵੋਟ ਮਿਲੀ ਹੈ। ਸੋ ਜਿਹੜੀ ਤਸਵੀਰ ਸੀ ਉਹ ਕਿਤੇ ਨਾ ਕਿਤੇ ਜਿਹੜੀ ਪਹਿਲੇ ਸ਼ੁਰੂਆਤੀ ਰੁਝਾਨ ਦੇ ਵਿੱਚ ਸੀ, ਜਿਹੜੇ ਪਹਿਲੇ 2 ਤੋਂ 3 ਜਿਹੜੇ ਰੁਝਾਨ ਆਏ ਨੇ ਉਹਨਾਂ ਦੇ ਵਿੱਚ ਸੁਖਵਿੰਦਰ ਕੌਰ ਜਿਹੜੇ ਨੇ ਅੱਗੇ ਚੱਲ ਰਹੇ ਸੀਗੇ, ਪਰ ਹੁਣ ਜਿਹੜੇ ਹਰਮੀਤ ਸੰਧੂ ਨੇ ਉਹ ਅੱਗੇ ਚੱਲ ਰਹੇ ਨੇ, ਉਹ ਹਰਮੀਤ ਸੰਧੂ ਅੱਗੇ ਚੱਲ ਰਹੇ ਨੇ। ਤੇ ਲਗਾਤਾਰ ਜਿਹੜੀ ਅਸੀਂ ਤੁਹਾਨੂੰ ਗੱਲ ਦੱਸ ਰਹੇ ਸੀਗੇ ਕਿ ਕਿਵੇਂ ਆਮ ਆਦਮੀ ਪਾਰਟੀ ਹੁਣ ਅੱਗੇ ਨਿਕਲ ਚੁੱਕੀ ਹੈ। ਆਮ ਆਦਮੀ ਪਾਰਟੀ ਨੇ ਜਿਹੜੀ ਇਹ ਸੀਟ ਆਪਣੇ ਹੱਕ ਦੇ ਵਿੱਚ ਲੈਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਸੁਖਵਿੰਦਰ ਕੌਰ ਜਿਹੜੇ ਨੇ ਦੂਸਰੇ ਨੰਬਰ ਤੇ ਰਹਿ ਚੁੱਕੇ ਨੇ। ਤੇ ਤਕਰੀਬਨ ਇਹ ਮੁਕਾਬਲਾ ਜਿਹੜਾ ਹੈ 6 ਰਾਉਂਡ ਦਾ ਸਾਹਮਣੇ ਆ ਚੁੱਕਾ ਹੈ। 6 ਰਾਉਂਡ ਤੋਂ ਬਾਅਦ ਰਹਿ ਗਏ ਪਿੱਛੇ 8 ਰਾਉਂਡ। ਜੇਕਰ 8 ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਹੀ ਆਪਣੀ ਲੀਡ ਬਣਾਈ ਰੱਖਦੀ ਹੈ ਪਾਰਟੀ ਦੀ ਝੋਲੀ ਇਹ ਵੀ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਜਾਏਗੀ। ਪਰ ਜੇਕਰ ਇਹ ਫਸਵਾਂ ਮੁਕਾਬਲਾ ਕਿਤੇ ਉੱਪਰ ਥੱਲੇ ਹੁੰਦਾ ਹੈ ਤਾਂ ਅਕਾਲੀ ਦਲ ਲੱਗ ਰਿਹਾ ਹੈ ਕਿ ਅਕਾਲੀ ਦਲ ਹੀ ਜਿਹੜਾ ਹੈ ਇਹਦੇ ਵਿੱਚ ਜਿੱਤ ਸਕਦਾ ਹੈ, ਅਕਾਲੀ ਦਲ ਨੂੰ ਜਿਹੜੀ ਹੈ ਲੀਡ ਮਿਲ ਸਕਦੀ ਹੈ। ਪਰ ਅਕਾਲੀ ਦਲ ਇਸ ਸਮੇਂ ਹੁਣ ਪਿਛਲੇ ਤੋਂ ਚੌਥਾ, ਪੰਜਵਾਂ ਤੇ ਛੇਵਾਂ ਇਹ ਤਿੰਨ ਰਾਉਂਡਾਂ ਤੋਂ ਜਿਹੜਾ ਅਕਾਲੀ ਦਲ ਉਹ ਪਿੱਛੇ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। 809 ਵੋਟਾਂ ਤੋਂ ਜਿਹੜੇ ਹੀ ਹੈ ਆਮ ਆਦਮੀ ਪਾਰਟੀ ਉਹ ਅੱਗੇ ਨਿਕਲ ਚੁੱਕੀ ਹੈ। 809, 892 ਵੋਟਾਂ ਤੋਂ, ਮਾਫ ਕਰਨਾ, 892 ਵੋਟਾਂ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ। ਤੇ ਇਹ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਜਿਹੜੇ ਰਾਉਂਡ ਨੇ ਇਹਨਾਂ ਦੇ ਵਿੱਚ ਕੀ ਲੱਗ ਰਿਹਾ ਹੈ, ਕੀ ਹੋ ਸਕਦਾ ਹੈ। ਸੋ ਅਸੀਂ ਲਗਾਤਾਰ ਇਹੀ ਗੱਲ ਕਰ ਰਹੇ ਸੀਗੇ ਕਿ ਕੀ ਹੋ ਸਕਦਾ ਹੈ ਤੇ ਕੀ ਨਹੀਂ ਹੋ ਸਕਦਾ, ਤੇ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ, ਹੁਣ ਆਮ ਆਦਮੀ ਪਾਰਟੀ ਅੱਗੇ ਜਾ ਚੁੱਕੀ ਹੈ। ਆਮ ਆਦਮੀ ਪਾਰਟੀ ਨੇ ਇਹ ਵਾਲੀ ਸੀਟ ਦੇ ਵਿੱਚ ਆਪਣੀ ਕਹਿ ਸਕਦੇ ਹੋ ਕਿ ਆਮ ਆਦਮੀ ਤੇ ਸੱਤਵਾਂ ਰਾਉਂਡ ਵੀ ਆ ਗਿਆ। ਜੀ ਹਾਂ, ਵੱਡੀ ਖਬਰ, ਸੱਤਵੇਂ ਰਾਉਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ। ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ Tarn Taran ਜ਼ਿਮਨੀ ਚੋਣ ਆਂਦੀ ਹੋਈ ਦਿਖਾਈ ਦੇ ਰਹੀ ਹੈ। ਪਹਿਲੇ ਤਿੰਨ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਸੀ ਤੇ ਹੁਣ Tarn Taran ਦੇ ਰਿਜ਼ਲਟ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ, ਬਿਲਕੁਲ 1836 ਵੋਟ ਦੇ ਨਾਲ। ਜੀ ਹਾਂ, ਵੱਡਾ ਮਾਰਜਨ ਹੁਣ ਆਮ ਆਦਮੀ ਪਾਰਟੀ ਨੇ ਬਣਾ ਲਿਆ ਹੈ। 1836 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਅੱਗੇ ਹੋ ਚੁੱਕੀ ਹੈ। ਅਕਾਲੀ ਦਲ 1836 ਵੋਟਾਂ ਦੇ ਨਾਲ ਪਿੱਛੇ ਹੋ ਗਿਆ। ਤੇ ਸਭ ਤੋਂ ਵੱਡਾ ਧੱਕਾ ਜਾਂ ਸਭ ਤੋਂ ਵੱਡਾ ਨਿਰਾਸ਼ਾ ਦੀ ਗੱਲ ਜਿਹੜੀ ਕਹਿ ਲਈਏ ਕਿ ਸਭ ਤੋਂ ਵੱਡੀ ਨਿਰਾਸ਼ਾ ਦੀ ਗੱਲ ਹੈ ਕਾਂਗਰਸ ਵਾਸਤੇ, ਜਿੱਥੇ ਕਿ ਕਰਨਵੀਰ ਸਿੰਘ, ਕਾਂਗਰਸ ਦੇ ਕਰਨਵੀਰ ਸਿੰਘ ਜਿਹੜੇ ਨੇ 9136 76 ਵੋਟ, ਯਾਨੀ ਕਿ ਤੁਸੀਂ ਮੋਟਾ-ਮੋਟਾ ਸਮਝੋ ਕਿ 10,000 ਵੋਟਾਂ ਦੇ ਨਾਲ, 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ ਕਰਨਵੀਰ ਸਿੰਘ 10,000 ਵੋਟਾਂ ਦੇ ਨਾਲ। ਸੋ ਲਗਾਤਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਜਿਹੜੀ ਹੈ ਹੁਣ Tarn Taran ਦੀ ਸੀਟ ਜਿੱਤਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ, ਬਿਲਕੁਲ ਆਮ ਆਦਮੀ ਪਾਰਟੀ ਜਿਹੜੀ ਆ ਅੱਗੇ ਨਿਕਲਦੀ ਹੋਈ ਦਿਖਾਈ ਦੇ ਰਹੀ ਹੈ। ਸੱਤਵੇਂ ਰਾਉਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਲੋਕਾਂ ਨੂੰ ਵਿਸ਼ਵਾਸ ਹੋ ਰਿਹਾ ਹੈ ਕਿ ਸ਼ਾਇਦ ਜਿਹੜਾ ਇੱਕ ਸਾਲ ਰਹਿ ਗਿਆ, ਅਸੀਂ ਹੁਣ ਉਸੇ ਪਾਰਟੀ ਦਾ ਹੀ ਐਮਐਲਏ ਜਿਤਾਈਏ ਜਿਸ ਪਾਰਟੀ ਤੋਂ ਸਰਕਾਰ ਚੱਲ ਰਹੀ ਹੈ, ਜਿਹੜੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਜੀ ਹਾਂ, ਸੋ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਅੱਗੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਸੱਤਵੇਂ ਰਾਉਂਡ ਦੇ ਵਿੱਚ ਵੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ। ਸੱਤਵੇਂ ਰਾਉਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਨਿਕਲ ਚੁੱਕੀ ਹੈ। ਤੇ ਆਮ ਆਦਮੀ ਪਾਰਟੀ ਨੇ ਲਗਾਤਾਰ ਜਿਹੜਾ ਤੁਸੀਂ ਗੱਲ ਕਰ ਰਹੇ ਸੀਗੇ ਅਸੀਂ, ਲਗਾਤਾਰ ਆਮ ਆਦਮੀ ਪਾਰਟੀ ਨੇ ਜਿਹੜੀ ਸੀਟ ਆਪਣੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਹੋ ਸਕਦਾ ਹੈ ਹੁਣ ਆਮ ਆਦਮੀ ਪਾਰਟੀ ਅੱਗੇ ਨਿਕਲੇ। ਗੀਤਾ ਮੇਰੇ ਨਾਲ ਜੁੜ ਚੁੱਕੇ ਨੇ। ਗੀਤਾ, ਕੀ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਜਿੱਤ ਪਾਏਗੀ ਜਿਸ ਤਰ੍ਹਾਂ ਦੇ ਰਿਜ਼ਲਟ ਆ ਰਹੇ ਨੇ?
ਬਿਲਕੁਲ, ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਉਹ ਅੱਗੇ ਵਧੀ ਹੈ ਅਕਾਲੀ ਦਲ ਨੂੰ ਪਿੱਛੇ ਛੱਡ ਕੇ, ਤੇ ਲੱਗ ਹੀ ਰਿਹਾ ਕਿ ਅਕਾਲੀ ਦਲ, ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਜਾਵੇਗੀ, ਕਿਉਂਕਿ ਅਕਾਲੀ ਦਲ ਦੀ ਸਟਾਰਟਿੰਗ ਦੇ ਵਿੱਚ ਰਾਊਂਡ 1 ਤੋਂ ਲੈ ਕੇ ਰਾਊਂਡ 2, 3, 4, 5 ਜਿੰਨੇ ਵੀ ਸੀਗੇ ਅਕਾਲੀ ਦਲ ਅੱਗੇ ਰਹੀ ਹੈ, ਤੇ ਹੁਣ ਆਮ ਆਦਮੀ ਪਾਰਟੀ ਇੱਕਦਮ ਹੀ ਉਹਨੇ ਆਮ ਆਦਮੀ ਪਾਰਟੀ ਨੇ ਗੇਮ ਹੀ ਪਲਟ ਦਿੱਤੀ ਤੇ ਅੱਗੇ ਆ ਗਈ ਹੈ।
ਜੀ
ਤੇ ਹੁਣ ਦੇਖਣਾ ਹੋਵੇਗਾ ਕਿ ਕੌਣ, ਕਿਹੜੀ ਪਾਰਟੀ ਜਿੱਤੇਗੀ।
ਬਿਲਕੁਲ।
ਤੇ ਇਸ ਦੇ ਨਾਲ ਹੀ ਬੀਜੇਪੀ, ਕਾਂਗਰਸ ਸਾਰੇ ਪਿੱਛੇ ਹੀ ਨੇ।
ਤੇ ਰਿਜ਼ਲਟ ਆਪਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ,
ਤੇ ਰਿਜ਼ਲਟ ਆਮ ਆਦਮੀ ਪਾਰਟੀ ਇਸ ਟਾਈਮ 17,000 ਤੋਂ ਵੱਧ ਵੋਟਾਂ ਲੈ ਕੇ ਅੱਗੇ ਹੋ ਰਹੀ ਹੈ ਤੇ ਉਸ ਤੋਂ ਬਾਅਦ ਹੀ ਸੁਖਵਿੰਦਰ ਕੌਰ ਅਕਾਲੀ ਦਲ ਤੋਂ ਜਿਹੜੀ ਉਹ ਬਹੁਤ ਪਿੱਛੇ ਨੇ ਹਜੇ ਵੀ। ਤੇ ਸਭ ਤੋਂ ਪਿੱਛੇ ਜੇ ਗੱਲ ਕਰੀਏ ਤੇ ਬੀਜੇਪੀ ਜਿਹੜੀ ਹੈ ਸਭ ਤੋਂ ਪਿੱਛੇ, ਹਰਜੀਤ ਸਿੰਘ ਸੰਧੂ। ਤੇ ਦੇਖਣਾ ਹੋਵੇਗਾ ਕਿਹੜੀ ਪਾਰਟੀ ਜਿਹੜੀ ਹੈ ਅੱਗੇ ਆ ਕੇ ਜਿੱਤਦੀ ਹੈ।
ਬਿਲਕੁਲ, ਜੇ ਗੀਤਾ ਆਪਾਂ ਗੱਲ ਕਰ ਲਈਏ, ਕੱਲ ਆਪਾਂ ਗੱਲ ਕਰ ਰਹੇ ਸੀਗੇ ਕਿ ਅਕਾਲੀ ਦਲ ਦੀ ਜਿਹੜੀ ਹੈ ਕਿ ਬੋਲਬਾਲਾ ਬਹੁਤ ਚੱਲ ਰਿਹਾ ਸੀਗਾ, ਅਕਾਲੀ ਦਲ ਦੀ ਸਟਰੋਂਗ ਪੋਜੀਸ਼ਨ ਨਜ਼ਰ ਆ ਰਹੀ ਸੀ, ਉਹ 3 ਰਾਊਂਡ ਦੇ ਵਿੱਚ ਆਈ ਵੀ ਤੇ ਹੁਣ ਜਿਹੜਾ ਹੈ ਉਹ ਪਿੱਛੇ ਚਲੇ ਗਈ। ਕੀ ਕਾਰਨ ਸਮਝ ਰਹੇ ਹੋ ਕਿ ਅਕਾਲੀ ਦਲ ਨੂੰ ਫਿਰ ਇੱਕ ਵਾਰ ਐਤਕੀ ਝਟਕਾ ਹੀ ਮਿਲੇਗਾ ਕਿ ਅਕਾਲੀ ਦਲ ਫਿਰ ਜਿਹੜੀ ਉਹਨਾਂ ਨੇ ਮਿਹਨਤ ਕੀਤੀ ਸੀ ਉਹ ਕੰਮ ਨਹੀਂ ਆਈ ਉਹਨਾਂ ਦੇ?
ਪਰ ਪਤਾ ਨਹੀਂ ਹੁੰਦਾ ਕੁਝ ਵੀ, ਕੀ ਹੋ ਸਕਦਾ ਕਿ ਅਕਾਲੀ ਦਲ ਅੱਗੇ ਵੀ ਆ ਸਕਦੀ ਹੈ ਇੱਕਦਮ ਹੀ, ਕਿਉਂਕਿ ਹਜੇ ਰਾਊਂਡ ਕਾਫੀ ਪਏ ਹੋਏ ਨੇ। ਕੀ ਪਤਾ ਕਿਹੜੀ ਵੇਲੇ ਕਿਹੜੀ ਪਾਰਟੀ ਅੱਗੇ ਆ ਕੇ ਜਿੱਤ ਸਕਦੀ ਹੈ। ਪਰ ਅਕਾਲੀ ਦਲ ਜਿਹੜੀ ਕਿਤੇ ਨਾ ਕਿਤੇ ਹੁਣ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ ਲੱਗ ਰਿਹਾ ਕਿ ਦੋਨਾਂ 'ਚ, ਸਿਰਫ ਦੋਨਾਂ 'ਚ ਹੀ ਬਾਜ਼ੀ ਹੋਵੇਗੀ। ਬਾਕੀ ਦਾ ਹਜੇ ਕੁਝ ਫਿਲਹਾਲ ਕਲੀਅਰ ਨਹੀਂ ਹੈ ਕਿ ਕਿਹੜੀ ਪਾਰਟੀ ਅੱਗੇ ਆਂਦੀ ਹੈ, ਪਰ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੋਨਾਂ ਦੇ ਵਿੱਚ ਮੁਕਾਬਲਾ ਚੱਲ ਰਿਹਾ ਤੇ ਹੁਣ ਦੇਖਣਾ ਹੋਵੇ ਕਿਹੜੀ ਪਾਰਟੀ ਅੱਗੇ ਆ ਕੇ ਜਿੱਤਦੀ ਹੈ।
ਪਰ ਕਾਂਗਰਸ ਦੇ ਲਈ ਇਹ ਬੜੀ ਕਹਿ ਲਓ ਕਿ ਤੁਸੀਂ ਬੜੀ ਸ਼ਰਮਨਾਕ ਹਾਰ ਹੈ ਜਾਂ ਉਹਨਾਂ ਨੂੰ ਬੜਾ ਵੱਡਾ ਝਟਕਾ ਹੈ ਕਿ ਜਿੱਥੇ ਕਾਂਗਰਸ ਦੂਸਰੇ ਨੰਬਰ ਤੇ ਹੁੰਦੀ ਸੀਗੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ ਚੱਲ ਰਿਹਾ ਸੀਗਾ, ਜਿਵੇਂ ਆਪਾਂ ਪੁਰਾਣੀਆਂ ਬਾਈ ਇਲੈਕਸ਼ਨ ਦੇਖ ਲਈਏ, ਲੁਧਿਆਣਾ ਦੇ ਵਿੱਚ ਦੇਖ ਲਈਏ, ਡੇਰਾ ਬਾਬਾ ਨਾਨਕ ਜਾਂ ਗਿੱਦੜਬਾਹਾ, ਉੱਥੇ ਦੂਸਰੇ ਨੰਬਰ ਤੇ ਚੱਲ ਰਹੀ ਸੀ, ਪਰ ਐਤਕੀ ਕਾਂਗਰਸ ਹੁਣ ਤੀਸਰੇ ਨੰਬਰ ਤੇ ਆ ਚੁੱਕੀ ਹੈ।
ਤੇ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਪਿੱਛੇ ਤਾਂ ਚੱਲ ਰਹੀ ਕਿਉਂਕਿ ਰਾਜਾ ਵੜਿੰਗ ਦੇ ਵਿਵਾਦਾਂ ਦੇ ਵਿੱਚ ਫਸ ਚੁੱਕੇ ਸੀਗੇ, ਕਿਉਂਕਿ ਪਹਿਲਾਂ ਜਿੱਥੇ ਉਹ Tarn Taran ਜਾ ਕੇ ਲੋਕਾਂ ਨੂੰ ਕਹਿੰਦੇ ਸੀ ਸਾਡਾ ਧਿਆਨ ਰੱਖਿਓ, ਵੋਟਾਂ ਪਾਈਓ, ਉੱਥੇ ਹੀ ਉਹ ਆਪਣੇ ਵਿਵਾਦਾਂ 'ਚ ਘਿਰ ਚੁੱਕੇ ਨੇ। ਸ਼ਾਇਦ ਕਿ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਸ ਗੱਲੋਂ ਹੀ ਕਾਂਗਰਸ ਪਾਰਟੀ ਪਿੱਛੇ ਰਹਿ ਗਈ ਹੋਵੇ।
ਬਿਲਕੁਲ, ਕਿਉਂਕਿ ਉਹ ਜਿਹੜੇ ਜਿਹੜੇ ਬਿਆਨ ਉਹਨਾਂ ਨੇ ਦਿੱਤੇ ਉਹ VOTING ਤੋਂ ਸਿਰਫ ਚੰਦ ਕੁਝ ਦਿਨ ਪਹਿਲਾਂ ਦੇ ਹੀ ਬਿਆਨ ਹੈ, ਜਿਹਦੇ ਕਰਕੇ ਜਿਹੜਾ ਮਾਹੌਲ ਸੀਗਾ ਉਹ ਖਰਾਬ ਹੋ ਗਿਆ।
ਕੁਝ ਹਾਂਜੀ, ਖਰਾਬ ਹੋ ਗਿਆ
ਆਮ ਆਦਮੀ ਮਤਲਬ ਕਾਂਗਰਸ ਆਪਣੇ ਹੀ ਕੀਤੇ ਕੰਮਾਂ ਕਾਰਨ ਹੀ ਇੱਥੋਂ ਦੀ ਮਾਰ ਖਾਂਦੀ ਨਜ਼ਰ ਆ ਰਹੀ ਹੈ।
ਨਜ਼ਰ ਆ ਰਹੀ ਹੈ। ਤੇ ਹੁਣ ਦੇਖਣਾ ਹੋਵੇ ਕਿ ਕਿਹੜੀ ਪਾਰਟੀ, ਕੀ ਪਤਾ ਕਿ ਕਾਂਗਰਸ ਪਾਰਟੀ ਵੀ ਅੱਗੇ ਆ ਜਾਵੇ, ਪਰ ਕਿਤੇ ਲੱਗ ਨਹੀਂ ਰਿਹਾ।
ਪਰ ਕਾਂਗਰਸ ਦਾ ਹੁਣ ਲੱਗ ਨਹੀਂ ਰਿਹਾ ਕਿਉਂਕਿ 10,000 ਤੋਂ 10,000 ਦੀ ਵੋਟ ਰਹਿ ਗਈ ਹੈ, ਕਾਂਗਰਸ 10,000 ਵੋਟ ਤੋਂ ਪਿੱਛੇ ਹੈ।
ਬਿਲਕੁਲ।
ਤੇ ਸਾਡੇ ਨਾਲ ਮਨੀਸ਼ ਜੁੜ ਚੁੱਕੇ ਨੇ। ਜੀ ਮਨੀਸ਼, ਕੀ ਕੁਝ ਕਹਿਣਾ ਚਾਹੋਗੇ?
ਜੀ ਬਿਲਕੁਲ ਪ੍ਰਿੰਸ, ਲਗਾਤਾਰ ਜਿਹੜਾ ਹੈ ਇਸ ਵੇਲੇ ਆਪਾਂ ਗੱਲ ਕਰੀਏ ਕਿ ਮਾਰਜਨ ਹਰਮੀਤ ਸਿੰਘ ਸੰਧੂ ਜਿਹੜੇ ਨੇ, ਮਾਰਜਨ ਉਹਨਾਂ ਦਾ ਵੱਧਦਾ ਜਾ ਰਿਹਾ ਹੈ। ਜਦੋਂ ਆਪਾਂ ਪਹਿਲੇ ਪਹਿਲੇ ਦੋ ਰਾਊਂਡ ਦੀ ਗੱਲ ਕਰੀਏ, ਜਿਹੜੇ ਸ਼ੁਰੂਆਤੀ ਰਾਊਂਡ ਸੀ, ਉਹਦੇ 'ਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪਿੱਛੇ ਜਾ ਰਹੀ ਸੀ, ਸ਼੍ਰੋਮਣੀ ਅਕਾਲੀ ਦਲ ਲੀਡ ਕਰਦਾ ਪਿਆ ਸੀ 1480 ਦੇ ਮਾਰਜਨ ਦੇ ਨਾਲ।
ਜੀ
ਲੇਕਿਨ ਹੁਣ ਹੌਲੀ ਹੌਲੀ ਉਹ ਮਾਰਜਨ ਘਟਦਾ ਹੋਇਆ ਜਿਹੜਾ ਜੇ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਆ ਰਹੀ ਹੈ।
ਜੀ
1836 ਵੋਟਾਂ ਦੇ ਨਾਲ ਜਿਹੜੇ ਹਰਮੀਤ ਸਿੰਘ ਸੰਧੂ ਅੱਗੇ ਲੀਡ ਕਰ ਰਹੇ ਨੇ, 17,357 ਵੋਟਾਂ ਉਹਨਾਂ ਨੂੰ ਮਿਲੀਆਂ ਨੇ। ਜਿਹੜੇ ਸੁਖਵਿੰਦਰ ਕੌਰ ਰੰਧਾਵਾ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ 15,521। ਤੀਸਰੇ ਨੰਬਰ ਤੇ ਕਾਂਗਰਸ ਨੇ 8181 ਦੇ ਨਾਲ ਮਨਦੀਪ ਸਿੰਘ ਖਾਲਸਾ ਵਾਜ।
ਜੀ
ਜ਼ਰੂਰ ਆਪਾਂ ਪਹਿਲੇ ਵੀ ਜਿਸ ਤਰ੍ਹਾਂ ਚਰਚਾ ਕੀਤੀ ਕਿ ਉਹ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ, ਉਹ ਕਿਤੇ ਨਾ ਕਿਤੇ ਇੱਧਰ ਕਨਵਰਟ ਹੋਇਆ ਹੈ। ਜੇ ਮਨਦੀਪ ਸਿੰਘ ਖਾਲਸਾ ਜਾਂ ਵਾਰਿਸ ਪੰਜਾਬ ਦਾ ਕੈਂਡੀਡੇਟ ਨਾ ਹੁੰਦਾ, ਸ਼੍ਰੋਮਣੀ ਅਕਾਲੀ ਦਲ ਦੀ ਤਸਵੀਰ ਅਲੱਗ ਹੁੰਦੀ।
ਬਿਲਕੁਲ ਬਿਲਕੁਲ ਜੀ
ਲੇਕਿਨ ਫਿਲਹਾਲ ਇਸ ਵੇਲੇ ਦੀ ਜਿਹੜੀ ਤਸਵੀਰਾਂ ਨੇ, ਜਿਹੜੀ 7 ਰਾਊਂਡ ਜਿਹੜੇ ਹੁਣ ਤੱਕ ਦੇ ਨਤੀਜੇ ਜਿਹੜੇ ਆ ਚੁੱਕੇ ਨੇ, ਉਹਦੇ ਮੁਤਾਬਿਕ ਜਿਹੜਾ ਇਸ ਵੇਲੇ ਜਿਹੜੀ ਹੈ ਹਰਮੀਤ ਸਿੰਘ ਸੰਧੂ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਅੱਗੇ ਚੱਲ ਰਹੇ ਨੇ 1836 ਨਾਲ।
ਜੀ
9 ਹੈਗੇ ਨੇ। ਕੁੱਲ ਮਿਲਾ ਕੇ ਲਗਭਗ 2 ਤੋਂ 2.5 ਘੰਟਿਆਂ ਦੇ ਵਿੱਚ ਜਿਹੜੇ ਨੇ ਰਿਜ਼ਲਟ ਪੂਰੇ ਆ ਜਾਣਗੇ। ਫਿਲਹਾਲ ਜਿਹੜੇ ਰੁਝਾਨ ਨੇ ਉਹ ਇਸ ਵੇਲੇ ਆਮ ਆਦਮੀ ਪਾਰਟੀ ਵੱਲ ਜਾ ਰਹੇ ਨੇ, 1836 ਨਾਲ ਲੀਡ ਕਰ ਰਹੇ ਨੇ। ਹਾਲਾਂਕਿ ਹਜੇ ਵੀ ਮਾਰਜਨ ਜ਼ਿਆਦਾ ਨਹੀਂ ਹੈ, ਇਹ ਜਿਹੜਾ ਕੰਪੀਟ ਕੀਤਾ ਜਾ ਸਕਦਾ ਹੈ ਜਿਹਨੂੰ, ਜੇ ਇਸੇ ਤਰ੍ਹਾਂ ਕੰਟੀਨਿਊ ਕਰਤਾ ਗਿਆ ਫਿਰ ਚੈਲੰਜ ਵਧਦਾ ਜਾ ਸਕਦਾ ਸ਼੍ਰੋਮਣੀ ਅਕਾਲੀ ਦਲ ਵੱਲ। ਲੇਕਿਨ ਫਿਲਹਾਲ ਕੰਪੀਟੀਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਹੈ ਆਮ ਆਦਮੀ ਪਾਰਟੀ ਦੇ ਨਾਲ। ਆਮ ਆਦਮੀ ਪਾਰਟੀ ਕਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਸੈਕਿੰਡ ਨੰਬਰ ਤੇ ਹੈ ਤੇ ਤੀਜੇ ਨੰਬਰ ਤੇ ਜਿਹੜੀ ਹੈ ਇਸ ਵੇਲੇ ਕਾਂਗਰਸ ਜਿਹੜੀ ਹੈ ਉਹ ਚੱਲ ਰਹੀ ਹੈ।
ਬਿਲਕੁਲ ਬਿਲਕੁਲ, ਸ਼ੁਕਰੀਆ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਦੇ ਲਈ। ਸੋ ਲਗਾਤਾਰ ਅਸੀਂ ਤੁਹਾਨੂੰ Tarn Taran ਦਾ ਰਿਜ਼ਲਟ ਦੇ ਰਹੇ ਹਾਂ। ਇਸ਼ਿਤਾ ਸਾਡੇ ਨਾਲ ਜੁੜ ਚੁੱਕੇ ਨੇ। ਇਸ਼ਿਤਾ, ਕਿਵੇਂ ਵੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਸੀਟ ਜਿੱਤਦੀ ਹੋਈ ਦਿਖਾਈ ਦੇ ਰਹੀ ਹੈ, ਪਰ ਸਭ ਤੋਂ ਵੱਡਾ ਝਟਕਾ ਕਾਂਗਰਸ ਨੂੰ ਲੱਗ ਰਿਹਾ ਹੈ? ਕਾਂਗਰਸ ਇਸ ਸੀਟ ਤੇ 10,000 ਵੋਟ ਤੋਂ ਪਿੱਛੇ ਹੈ।
ਜੀ ਬਿਲਕੁਲ ਪ੍ਰਿੰਸ, ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤੇ ਪਹਿਲੇ 3 ਰਾਊਂਡ 'ਚ ਜਦੋਂ ਅਕਾਲੀ ਦਲ ਅੱਗੇ ਨਜ਼ਰ ਆਏ, ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਪਿੱਛੇ ਹੁੰਦੇ ਨਜ਼ਰ ਆਈ, ਲੇਕਿਨ ਉਸ ਤੋਂ ਬਾਅਦ ਚੌਥੇ ਰਾਊਂਡ ਤੋਂ ਆਮ ਆਦਮੀ ਪਾਰਟੀ ਨੇ ਜੋ ਬਾਜ਼ੀ ਮਾਰੀ ਹੈ ਤੇ ਉਹਨਾਂ ਦੇ ਜਿਹੜੇ ਹਰਮੀਤ ਸੰਧੂ ਨੇ ਉਹ ਬਿਲਕੁਲ ਅੱਗੇ ਆ ਗਏ ਨੇ ਤੇ ਹੁਣ ਲੀਡ ਤੇ ਨੇ ਤੇ ਅਕਾਲੀ ਦਲ ਦੂਜੇ ਨੰਬਰ ਤੇ ਹੋ ਗਏ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਤੇ ਭਗਵੰਤ ਮਾਨ ਨੇ ਜਦੋਂ ਤੋਂ ਵੀ ਚੋਣ ਪ੍ਰਚਾਰ ਸ਼ੁਰੂ ਹੋਇਆ, ਉਹ Tarn Taran 'ਚ ਰੋਡ ਸ਼ੋਅ ਕਰਦੇ ਦਿਖਾਈ ਦੇ। ਉਹਨਾਂ ਦੇ ਜਿੰਨੇ ਵੀ ਲੀਡਰ ਹੈ ਸਾਰੇ ਜਿਹੜੇ ਜੇ ਵੱਧ ਚੜ੍ਹ ਕੇ ਉਹਨਾਂ ਦੇ ਰੋਡ ਸ਼ੋਅ 'ਚ ਹਿੱਸਾ ਲਿੱਤਾ ਤੇ ਉਸ ਤੋਂ ਬਾਅਦ ਹਰਮੀਤ ਸੰਧੂ ਦੇ ਹੱਕ 'ਚ ਜੋ ਚੋਣ ਪ੍ਰਚਾਰ ਕੀਤਾ। ਹਾਲਾਂਕਿ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਜੋ ਸੀਗਾ ਬਿਲਕੁਲ ਕਿਤੇ ਨਾ ਕਿਤੇ ਪਿੱਛੇ ਹੋ ਗਈ ਹੈ। ਕਾਂਗਰਸ ਦੇ ਰਵਨੀਤ ਬਿੱਟੂ ਦੀ ਗੱਲ ਕਰੀਏ, ਉਹਨਾਂ ਨੇ ਵੀ ਜਾ ਕੇ ਵੱਧ ਚੜ੍ਹ ਕੇ ਹਿੱਸਾ ਲਿੱਤਾ। ਕਾਂਗਰਸ ਦੇ ਜਿੰਨੀ ਤਮਾਮ ਲੀਡਰਸ਼ਿਪ ਹੈਗੀ ਆ, ਜੇ ਆਪਾਂ ਰਾਜਾ ਵੜਿੰਗ ਦੀ ਗੱਲ ਕਰੀਏ, ਪ੍ਰਤਾਪ ਬਾਜਵਾ, ਤੇ ਇਹ ਵੀ ਵੱਧ ਚੜ੍ਹ ਕੇ ਜਿਹੜੇ ਸੀਗੇ ਆਪਣੇ ਉਮੀਦਵਾਰ ਦੇ ਹੱਕ 'ਚ ਜੋ ਸੀਗਾ ਪ੍ਰਚਾਰ ਕਰਨ ਪਹੁੰਚੇ ਸੀਗੇ। ਲੇਕਿਨ ਕਿਤੇ ਨਾ ਕਿਤੇ ਹੁਣ ਉਹਨਾਂ ਨੂੰ ਇਹ ਜੋ ਹੈਗਾ ਬਾਜ਼ੀ ਉਹਨਾਂ ਦੇ ਵੱਲ, ਉਹਨਾਂ ਦੇ ਹੱਕ 'ਚ ਨਹੀਂ ਜਾਂਦੀ ਨਜ਼ਰ ਆ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਜੇ ਗੱਲ ਕਰੀਏ ਚੋਣ ਪ੍ਰਚਾਰ ਦੇ ਦੌਰਾਨ ਰਾਜਾ ਵੜਿੰਗ ਦੇ ਬਿਆਨਾਂ ਨੂੰ ਲੈ ਕੇ ਗੱਲ ਕਰੀਏ, ਆਪਸ 'ਚ ਵੀ ਆਪਾਂ ਗੱਲ ਕਰੀਏ ਉਹਨਾਂ ਦੇ ਕਲੈਸ਼ ਵੀ ਸਾਨੂੰ ਦੇਖਣ ਨੂੰ ਪਿੱਛੇ ਵੀ ਮਿਲਦੇ, ਤੇ ਹੁਣ ਕਿਤੇ ਨਾ ਕਿਤੇ ਫੇਰ ਤੋਂ ਕਾਂਗਰਸ ਨੂੰ ਵੱਡਾ ਝਟਕਾ ਦੇਖਣ ਨੂੰ ਮਿਲ ਰਿਹਾ ਹੈ। ਉਸ ਨਾਲ ਹੀ ਬੀਜੇਪੀ ਦੀ ਵੀ ਜੇ ਗੱਲ ਕਰੀਏ, ਬੀਜੇਪੀ ਵੀ ਸਭ ਤੋਂ ਪਿੱਛੇ ਨਜ਼ਰ ਹੈ। ਬੀਜੇਪੀ ਨੇ ਹਾਲਾਂਕਿ ਆਪਣੀ ਪੂਰੀ ਕੋਸ਼ਿਸ਼ ਕੀਤੀ ਆਪਣੀ ਜਗ੍ਹਾ ਬਣਾਉਣ ਦੀ। ਆਪਾਂ ਜੇ ਗੱਲ ਕਰੀਏ Tarn Taran 'ਚ ਉਹਨਾਂ ਦਾ ਬੋਲਬਾਲਾ ਵੀ ਇਸ ਵਾਰੀ ਵੇਖਣ ਨੂੰ ਮਿਲਿਆ, ਜਿੱਥੇ ਬੀਜੇਪੀ ਬਹੁਤ ਪਿੱਛੇ ਦਿਖਾਈ ਦੇ ਰਹੀ ਸੀਗੀ, ਲੇਕਿਨ ਇਸ ਵਾਰੀ Tarn Taran 'ਚ ਉਹਨਾਂ ਦਾ ਨਾਮ ਵੀ ਦਿਖਾਈ ਦਿੱਤਾ, ਉਹਨਾਂ ਦੇ ਹੱਕ 'ਚ ਵੀ ਗੱਲ ਹੁੰਦੀ ਦਿਖਾਈ ਦਿੱਤੀ। ਲੇਕਿਨ ਲੋਕਾਂ ਨੇ ਵੀ ਕਿਤੇ ਨਾ ਕਿਤੇ, ਤੁਸੀਂ ਵੀ ਗਰਾਊਂਡ ਤੇ ਰਿਪੋਰਟ ਕੀਤਾ ਤੇ ਕਈ ਲੋਕ ਵੀ ਕਹਿ ਰਹੇ ਸੀਗੇ ਕਿ ਆਪਾਂ ਇਸ ਵਾਰੀ ਜੋ ਹੈ ਕਮਲ ਨੂੰ ਵੋਟ ਪਾਵਾਂਗੇ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਬੀਜੇਪੀ ਸਭ ਤੋਂ ਪਿੱਛੇ ਹੋ ਗਈ ਦਿਖਾਈ ਦੇ ਰਹੀ ਹੈ। ਤੇ ਆਮ ਆਦਮੀ ਪਾਰਟੀ ਕਿਉਂਕਿ ਸੱਤਾ 'ਚ ਪਾਰਟੀ ਹੈਗੀ ਹੈ, ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਸੱਤਾ 'ਚ ਹੈਗੀ, ਇੱਕ ਸਾਲ ਇਸ ਪਾਰਟੀ ਨੂੰ ਰਹਿ ਗਿਆ, 2027 'ਚ ਚੋਣਾਂ ਵੀ ਹੈਗੀਆਂ, ਤੇ ਕਿਤੇ ਨਾ ਕਿਤੇ ਉਹੀ ਗੱਲ ਹੈਗੀ ਕਿ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਸੱਤਾ 'ਚ ਪਾਰਟੀ ਸਾਡੇ ਕੰਮ ਕਰਵਾ ਦੇਗੀ ਵੀ, ਤੇ ਉਹ ਕਿਤੇ ਨਾ ਕਿਤੇ ਫੈਕਟਰ ਮੈਨੂੰ ਲੱਗਦਾ ਕਿ ਦਿਖਾਈ ਦੇ ਰਿਹਾ ਕਿਤੇ ਨਾ ਕਿਤੇ ਕਿ ਆਮ ਆਦਮੀ ਪਾਰਟੀ ਦੀ ਜੋ ਸੱਤਾ ਹੈਗੀ ਹਾਲੇ ਤੇ ਆਪਾਂ ਉਹਦੇ ਹੀ ਉਮੀਦਵਾਰ ਨੂੰ ਜਿਤਾਈਏ, ਤੇ ਮੇਰੇ ਖਿਆਲ ਉਸੇ ਹੱਕ 'ਚ ਹੁਣ ਇਹ ਜੋ ਹੈਗਾ ਨਤੀਜੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ।
ਬਿਲਕੁਲ ਬਿਲਕੁਲ। ਸੋ ਲਗਾਤਾਰ ਅਸੀਂ ਤੁਹਾਨੂੰ ਰਿਜ਼ਲਟ ਦੀ ਗੱਲ ਤੇ ਦੱਸ ਰਹੇ ਹਾਂ ਕਿ ਆਖਿਰਕਾਰ ਰਿਜ਼ਲਟ ਹੋ ਕੀ ਰਿਹਾ ਹੈ ਕਿ ਜਿਹੜੀ ਪਾਰਟੀ ਜਿੱਤ ਰਹੀ ਸੀ ਉਹ ਇੱਕੋ ਦਮ ਪਿੱਛੇ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਪਾਰਟੀ ਪਿਛਲੇ 10 ਸਾਲ ਤੋਂ ਡਾਊਨ ਚੱਲ ਰਹੀ ਸੀ ਉਹ ਅੱਜ ਇੱਕੋ ਦਮ ਪਹਿਲੇ 3 ਰਾਉਂਡਾਂ ਦੇ ਵਿੱਚ ਅੱਗੇ ਆ ਗਈ। ਕਿ ਯਾਨੀ ਕਿ ਤੁਸੀਂ ਇਹ ਸਮਝ ਸਕਦੇ ਹੋ ਕਿ ਅਕਾਲੀ ਦਲ ਦੀ ਜਿਹੜੀ ਸਿਚੁਏਸ਼ਨ ਹੈ ਉਹ ਬੈਟਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਅਕਾਲੀ ਦਲ ਜਿਹੜਾ ਹੈ, ਜਿਹੜਾ ਪਿਛਲੇ 10 ਸਾਲਾਂ ਤੋਂ ਕਿਤੇ ਦਿਖਾਈ ਨਹੀਂ ਦੇ ਰਿਹਾ ਸੀ, ਕਿਤੇ ਸਟੈਂਡ ਨਹੀਂ ਦੇ ਰਿਹਾ ਸੀ, ਉਹਨਾਂ ਦੇ ਆਪਸ ਦੇ ਵਿੱਚ ਕਲੇਸ਼ ਨੇ ਚੱਲ ਰਹੇ ਸੀ। ਹੁਣ ਇੱਥੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਗਏ ਨੇ, ਜਿਹੜੇ ਲੀਡਰ ਛੱਡ ਕੇ ਗਏ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਤਾ ਲੱਗ ਗਿਆ ਹੋਵੇਗਾ ਕਿ ਅਸੀਂ ਜੇ ਬਾਹਰ ਜਾਂਦੇ ਹਾਂ ਤਾਂ ਵੀ ਅਕਾਲੀ ਦਲ ਬਾਦਲ ਨੂੰ ਜਿਹੜਾ ਹੈ ਜ਼ਿਆਦਾ ਫਰਕ ਨਹੀਂ ਪੈ ਰਿਹਾ, ਕਿਉਂਕਿ ਹੁਣ ਅਕਾਲੀ ਦਲ ਦੀ Tarn Taran ਬਾਈ ਇਲੈਕਸ਼ਨ ਤੋਂ ਬਾਅਦ ਜਿਹੜੀ ਹੈ ਇਮੇਜ ਸ਼ਾਇਦ ਸੁਧਰਨੀ ਜਿਹੜੀ ਹੈ ਉਹ ਸ਼ੁਰੂ ਹੋ ਜਾਵੇਗੀ। ਇਮੇਜ ਜਿਹੜੀ ਹੈ ਉਹ ਸੁਧਰਨੀ ਸ਼ੁਰੂ ਹੋ ਜਾਵੇਗੀ, ਕਿਉਂਕਿ ਅਕਾਲੀ ਦਲ ਨੇ ਇੱਥੇ ਆਮ ਆਦਮੀ ਪਾਰਟੀ ਨੂੰ ਤਗੜਾ ਮੁਕਾਬਲਾ ਦਿੱਤਾ ਹੈ। ਤੇ ਹੁਣ ਵੀ ਜੇ ਗੱਲ ਕਰ ਲਈਏ, ਜਿਹੜੀ ਲੀਡ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਹੈ 1836 ਵੋਟਾਂ ਦੀ ਸਿਰਫ ਲੀਡ ਹੈ। ਜੇਕਰ ਇਹੀ ਲੀਡ ਆਉਣ ਵਾਲੇ ਇੱਕ ਦੋ ਰਾਊਂਡ ਦੇ ਵਿੱਚ 3000 ਤੋਂ ਪਾਰ ਹੋ ਜਾਂਦੀ ਹੈ ਜਾਂ ਫਿਰ 2500 ਤੋਂ ਪਾਰ ਹੋ ਜਾਂਦੀ ਹੈ, ਫਿਰ ਕਿਤੇ ਨਾ ਕਿਤੇ ਮੁਸ਼ਕਲ ਹੋ ਸਕਦਾ ਆਮ ਆਦਮੀ ਪਾਰਟੀ ਦੇ ਲਈ। ਪਰ ਅਜੇ 7 ਰਾਊਂਡ ਹੋਏ ਨੇ, 7ਵੇਂ ਰਾਊਂਡ ਤੋਂ ਬਾਅਦ ਹਜੇ ਵੀ ਜਿਹੜੇ 6 ਰਾਊਂਡ ਬਾਕੀ ਪਏ ਨੇ ਤੇ 6 ਰਾਊਂਡ ਤੋਂ ਬਾਅਦ ਜਿਹੜੀ ਹੈ ਸਾਰੀ ਪਿਕਚਰ ਕਲੀਅਰ ਹੋ ਜਾਏਗੀ। ਆਉਣ ਵਾਲੇ 2-3 ਰਾਊਂਡ ਦੇ ਵਿੱਚ ਪਿਕਚਰ ਜਿਹੜੀ ਹੈ ਉਹ ਕਲੀਅਰ ਹੋ ਜਾਵੇਗੀ ਤੇ ਨਾਲ ਦੇ ਨਾਲ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਦਾ ਵੀ ਪਤਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਜਿੱਤ ਰਹੀ ਹੈ ਜਾਂ ਫਿਰ ਹਾਰ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਇੱਥੇ ਪੂਰਾ ਜ਼ੋਰ ਲਗਾਇਆ ਸੀ ਤੇ ਆਮ ਆਦਮੀ ਪਾਰਟੀ ਜਿਹੜੀ ਕਹਿ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਲੀਡਰ ਹਰਮੀਤ ਸੰਧੂ ਨੇ ਵੀ ਪੂਰੀ ਤਰ੍ਹਾਂ ਦੀ ਕੋਸ਼ਿਸ਼ ਕੀਤੀ ਕਿ ਇਹ ਵਾਲੀ ਸੀਟ ਅਸੀਂ ਜਿੱਤ ਸਕੀਏ। ਤੇ ਹੁਣ ਜਿਹੜਾ 7 ਰਾਊਂਡ ਕਲੀਅਰ ਹੋ ਚੁੱਕੇ ਨੇ। 7 ਰਾਊਂਡਾਂ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਲੀਡ ਉਹਨਾਂ ਕੋਲ 1836 ਵੋਟਾਂ ਦੀ ਹੈ ਤੇ ਇਸ ਦੇ ਨਾਲ ਹੀ ਦੂਜੇ ਨੰਬਰ ਤੇ ਅਕਾਲੀ ਦਲ ਹੈ ਤੇ ਤੀਸਰੇ ਨੰਬਰ ਤੇ ਕਾਂਗਰਸ 10,000 ਦੀ ਵੋਟ ਤੋਂ ਹਾਰਦੀ ਹੋਈ ਨਜ਼ਰ ਆ ਰਹੀ ਹੈ। ਤੇ ਪਲ ਪਲ ਦੀ ਰਿਪੋਰਟ ਅਸੀਂ ਤੁਹਾਨੂੰ ਦੇ ਰਹੇ ਹਾਂ ਤੇ ਹੁਣ ਕੁਝ ਸਮੇਂ ਬਾਅਦ ਹੀ ਅਗਲੇ ਰਾਊਂਡ ਤੇ ਵੀ ਅਸੀਂ ਤੁਹਾਨੂੰ ਰਿਪੋਰਟ ਦਿੰਦੇ ਹਾਂ ਤੇ ਤੁਸੀਂ ਜੁੜੇ ਰਹੋ punjab tak ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕੀ ਲੱਗ ਰਿਹਾ ਹੈ ਕਿਹੜੀ ਪਾਰਟੀ ਜਿੱਤੇਗੀ।
ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਜਿਹੜੀ ਹੈ ਕਿ ਆਪਣੀ ਚੋਣ ਦੇ ਵਿੱਚ, ਇਸ ਜਿਮਨੀ ਚੋਣ ਦੇ ਵਿੱਚ ਅੱਗੇ ਨਿਕਲ ਗਈ ਹੈ। 6ਵੇਂ ਰਾਉਂਡ ਦੀ ਕਾਊਂਟਿੰਗ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ। 6ਵੇਂ ਰਾਉਂਡ ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਜਿਹੜੇ ਨੇ ਅੱਗੇ ਚੱਲ ਰਹੇ ਨੇ। 6ਵੇਂ ਰਾਉਂਡ ਦੇ ਵਿੱਚ ਵੀ ਹਰਮੀਤ ਸਿੰਘ ਸੰਧੂ ਅੱਗੇ ਚੱਲ ਗਏ ਨੇ ਤੇ ਬਾਕੀ ਪਾਰਟੀਆਂ ਜਿਹੜੀਆਂ ਨੇ ਉਹ ਪਿੱਛੇ ਰਹਿ ਚੁੱਕੀਆਂ ਨੇ। ਅਕਾਲੀ ਦਲ ਦੂਸਰੇ ਨੰਬਰ ਤੇ ਹੈ ਤੇ ਪਹਿਲੇ ਨੰਬਰ ਤੇ ਹਰਮੀਤ ਸੰਧੂ ਨੇ। ਤਾਂ ਤੁਸੀਂ ਤਸਵੀਰ ਵੇਖ ਸਕਦੇ ਹੈਗੇ ਹੋ, ਇਹ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਹਰਮੀਤ ਸੰਧੂ ਨੇ ਅੱਗੇ ਨਿਕਲੇ। ਪਹਿਲੇ ਤਿੰਨ ਰਾਉਂਡ ਦੇ ਵਿੱਚ, ਪਹਿਲੇ ਤਿੰਨ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਅਕਾਲੀ ਦਲ ਨੇ ਜਿਹੜੀ ਹੈ ਬੁਰੀ ਤਰ੍ਹਾਂ ਪਿੱਛੇ ਕੀਤਾ ਹੋਇਆ ਸੀਗਾ। 1500 ਦੀ ਲੀਡ, 1400 ਦੀ ਲੀਡ, ਉਸ ਤੋਂ ਬਾਅਦ ਚੌਥੇ ਰਾਉਂਡ ਦੇ ਵਿੱਚ ਆ ਕੇ ਅਕਾਲੀ ਦਲ ਦੀ ਲੀਡ ਜਿਹੜੀ ਹੈ ਉਹ ਨੀਚੇ ਰਹਿ ਗਈ, ਅਕਾਲੀ ਦਲ ਨੀਚੇ ਰਹਿ ਗਿਆ। ਅਕਾਲੀ ਦਲ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ। ਹਰਮੀਤ ਸੰਧੂ ਜਿਹੜੇ ਨੇ 6ਵੇਂ ਰਾਉਂਡ ਦੇ ਵਿੱਚ 892 ਵੋਟਾਂ ਦੇ ਨਾਲ ਅੱਗੇ ਨੇ, ਜਿਨ੍ਹਾਂ ਨੂੰ 14,586 ਵੋਟ ਪਏ ਨੇ ਤੇ ਸੁਖਵਿੰਦਰ ਕੌਰ 13,694 ਵੋਟ ਪਏ ਨੇ, 892 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਕਰਨਵੀਰ ਸਿੰਘ ਜਿਹੜੇ ਨੇ ਕਾਂਗਰਸ ਤੋਂ ਉਹ 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ, 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ, 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ, 7300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ। ਤੇ ਉਧਰ ਹੀ ਮਨਦੀਪ ਸਿੰਘ ਖਾਲਸਾ ਨੂੰ ਤਕਰੀਬਨ 6000 ਵੋਟ ਮਿਲੀ ਹੈ। ਸੋ ਜਿਹੜੀ ਤਸਵੀਰ ਸੀ ਉਹ ਕਿਤੇ ਨਾ ਕਿਤੇ ਜਿਹੜੀ ਪਹਿਲੇ ਸ਼ੁਰੂਆਤੀ ਰੁਝਾਨ ਦੇ ਵਿੱਚ ਸੀ, ਜਿਹੜੇ ਪਹਿਲੇ 2 ਤੋਂ 3 ਜਿਹੜੇ ਰੁਝਾਨ ਆਏ ਨੇ ਉਹਨਾਂ ਦੇ ਵਿੱਚ ਸੁਖਵਿੰਦਰ ਕੌਰ ਜਿਹੜੇ ਨੇ ਅੱਗੇ ਚੱਲ ਰਹੇ ਸੀਗੇ, ਪਰ ਹੁਣ ਜਿਹੜੇ ਹਰਮੀਤ ਸੰਧੂ ਨੇ ਉਹ ਅੱਗੇ ਚੱਲ ਰਹੇ ਨੇ, ਉਹ ਹਰਮੀਤ ਸੰਧੂ ਅੱਗੇ ਚੱਲ ਰਹੇ ਨੇ। ਤੇ ਲਗਾਤਾਰ ਜਿਹੜੀ ਅਸੀਂ ਤੁਹਾਨੂੰ ਗੱਲ ਦੱਸ ਰਹੇ ਸੀਗੇ ਕਿ ਕਿਵੇਂ ਆਮ ਆਦਮੀ ਪਾਰਟੀ ਹੁਣ ਅੱਗੇ ਨਿਕਲ ਚੁੱਕੀ ਹੈ। ਆਮ ਆਦਮੀ ਪਾਰਟੀ ਨੇ ਜਿਹੜੀ ਇਹ ਸੀਟ ਆਪਣੇ ਹੱਕ ਦੇ ਵਿੱਚ ਲੈਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਸੁਖਵਿੰਦਰ ਕੌਰ ਜਿਹੜੇ ਨੇ ਦੂਸਰੇ ਨੰਬਰ ਤੇ ਰਹਿ ਚੁੱਕੇ ਨੇ। ਤੇ ਤਕਰੀਬਨ ਇਹ ਮੁਕਾਬਲਾ ਜਿਹੜਾ ਹੈ 6 ਰਾਉਂਡ ਦਾ ਸਾਹਮਣੇ ਆ ਚੁੱਕਾ ਹੈ। 6 ਰਾਉਂਡ ਤੋਂ ਬਾਅਦ ਰਹਿ ਗਏ ਪਿੱਛੇ 8 ਰਾਉਂਡ। ਜੇਕਰ 8 ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਇਸੇ ਤਰ੍ਹਾਂ ਹੀ ਆਪਣੀ ਲੀਡ ਬਣਾਈ ਰੱਖਦੀ ਹੈ, ਪਾਰਟੀ ਦੀ ਝੋਲੀ ਇਹ ਵੀ ਬਾਈ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤ ਜਾਏਗੀ। ਪਰ ਜੇਕਰ ਇਹ ਫਸਵਾਂ ਮੁਕਾਬਲਾ ਕਿਤੇ ਉੱਪਰ ਥੱਲੇ ਹੁੰਦਾ ਹੈ ਤਾਂ ਅਕਾਲੀ ਦਲ ਲੱਗ ਰਿਹਾ ਹੈ ਕਿ ਅਕਾਲੀ ਦਲ ਹੀ ਜਿਹੜਾ ਹੈ ਇਹਦੇ ਵਿੱਚ ਜਿੱਤ ਸਕਦਾ ਹੈ, ਅਕਾਲੀ ਦਲ ਨੂੰ ਜਿਹੜੀ ਹੈ ਲੀਡ ਮਿਲ ਸਕਦੀ ਹੈ। ਪਰ ਅਕਾਲੀ ਦਲ ਇਸ ਸਮੇਂ ਹੁਣ ਪਿਛਲੇ ਤੋਂ ਚੌਥਾ, ਪੰਜਵਾਂ ਤੇ ਛੇਵਾਂ ਇਹ ਤਿੰਨ ਰਾਉਂਡਾਂ ਤੋਂ ਜਿਹੜਾ ਅਕਾਲੀ ਦਲ ਉਹ ਪਿੱਛੇ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। 809 ਵੋਟਾਂ ਤੋਂ ਜਿਹੜੇ ਹੀ ਹੈ ਆਮ ਆਦਮੀ ਪਾਰਟੀ ਉਹ ਅੱਗੇ ਨਿਕਲ ਚੁੱਕੀ ਹੈ। 809, 892 ਵੋਟਾਂ ਤੋਂ, ਮਾਫ ਕਰਨਾ, 892 ਵੋਟਾਂ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਚੁੱਕੀ ਹੈ। ਤੇ ਇਹ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਜਿਹੜੇ ਰਾਉਂਡ ਨੇ ਇਹਨਾਂ ਦੇ ਵਿੱਚ ਕੀ ਲੱਗ ਰਿਹਾ ਹੈ, ਕੀ ਹੋ ਸਕਦਾ ਹੈ। ਸੋ ਅਸੀਂ ਲਗਾਤਾਰ ਇਹੀ ਗੱਲ ਕਰ ਰਹੇ ਸੀਗੇ ਕਿ ਕੀ ਹੋ ਸਕਦਾ ਹੈ ਤੇ ਕੀ ਨਹੀਂ ਹੋ ਸਕਦਾ, ਤੇ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ, ਹੁਣ ਆਮ ਆਦਮੀ ਪਾਰਟੀ ਅੱਗੇ ਜਾ ਚੁੱਕੀ ਹੈ। ਆਮ ਆਦਮੀ ਪਾਰਟੀ ਨੇ ਇਹ ਵਾਲੀ ਸੀਟ ਦੇ ਵਿੱਚ ਆਪਣੀ ਕਹਿ ਸਕਦੇ ਹੋ ਕਿ ਆਮ ਆਦਮੀ ਤੇ ਸੱਤਵਾਂ ਰਾਉਂਡ ਵੀ ਆ ਗਿਆ। ਜੀ ਹਾਂ, ਵੱਡੀ ਖਬਰ, ਸੱਤਵੇਂ ਰਾਉਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ। ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ Tarn Taran ਜ਼ਿਮਨੀ ਚੋਣ ਆਂਦੀ ਹੋਈ ਦਿਖਾਈ ਦੇ ਰਹੀ ਹੈ। ਪਹਿਲੇ ਤਿੰਨ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਸੀ ਤੇ ਹੁਣ Tarn Taran ਦੇ ਰਿਜ਼ਲਟ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ, ਬਿਲਕੁਲ 1836 ਵੋਟ ਦੇ ਨਾਲ। ਜੀ ਹਾਂ, ਵੱਡਾ ਮਾਰਜਨ ਹੁਣ ਆਮ ਆਦਮੀ ਪਾਰਟੀ ਨੇ ਬਣਾ ਲਿਆ ਹੈ। 1836 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਅੱਗੇ ਹੋ ਚੁੱਕੀ ਹੈ। ਅਕਾਲੀ ਦਲ 1836 ਵੋਟਾਂ ਦੇ ਨਾਲ ਪਿੱਛੇ ਹੋ ਗਿਆ। ਤੇ ਸਭ ਤੋਂ ਵੱਡਾ ਧੱਕਾ ਜਾਂ ਸਭ ਤੋਂ ਵੱਡਾ ਨਿਰਾਸ਼ਾ ਦੀ ਗੱਲ ਜਿਹੜੀ ਕਹਿ ਲਈਏ ਕਿ ਸਭ ਤੋਂ ਵੱਡੀ ਨਿਰਾਸ਼ਾ ਦੀ ਗੱਲ ਹੈ ਕਾਂਗਰਸ ਵਾਸਤੇ, ਜਿੱਥੇ ਕਿ ਕਰਨਬੀਰ ਸਿੰਘ, ਕਾਂਗਰਸ ਦੇ ਕਰਨਬੀਰ ਸਿੰਘ ਜਿਹੜੇ ਨੇ 9136 76 ਵੋਟ, ਯਾਨੀ ਕਿ ਤੁਸੀਂ ਮੋਟਾ-ਮੋਟਾ ਸਮਝੋ ਕਿ 10,000 ਵੋਟਾਂ ਦੇ ਨਾਲ, 10,000 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ।